ਜੇ ਤੁਸੀਂ ਪੰਜਾਬ ਤੋਂ ਗੋਆ ਜਾਣਾ ਚਾਹੁੰਦੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਗੋਆ ਨੂੰ ਜਾਣ ਵਾਸਤੇ ਪੰਜਾਬ ਵਿੱਚੋਂ ਤਿੰਨ ਟ੍ਰੇਨਾਂ ਚੱਲਦੀਆਂ ਹਨ। ਇੱਕ ਅੰਮ੍ਰਿਤਸਰ ਤੋਂ ਅਤੇ ਦੋ ਚੰਡੀਗੜ੍ਹ ਤੋਂ ਚੱਲਦੀਆਂ ਹਨ। ਜੋ ਅੰਮ੍ਰਿਤਸਰ ਤੋਂ ਕੋਚੂਵੇਲੀ ਐਕਸਪ੍ਰੈਸ ਚੱਲਦੀ ਹੈ, ਟ੍ਰੇਨ ਨੰਬਰ 12484, ਇਹ ਅੰਮ੍ਰਿਤਸਰ ਸਵੇਰੇ 5:55 ਤੋਂ ਚੱਲਦੀ ਹੈ ਅਤੇ ਮਡਗਾਓਂ 6:25 ਸ਼ਾਮ ਨੂੰ ਅਗਲੇ ਦਿਨ ਲਗਾ ਦਿੰਦੀ ਹੈ। ਇਹ ਸਿਰਫ ਐਤਵਾਰ ਵਾਲੇ ਦਿਨ ਹੀ ਚੱਲਦੀ ਹੈ। ਇਸ ਤੋਂ ਇਲਾਵਾ ਜੋ ਚੰਡੀਗੜ੍ਹ ਤੋਂ ਗੋਆ ਸੰਪਰਕ ਕ੍ਰਾਂਤੀ ਟ੍ਰੇਨ ਨੰਬਰ 12450, ਇਹ ਸਿਰਫ ਸੋਮਵਾਰ ਅਤੇ ਸ਼ਨੀਵਾਰ ਨੂੰ ਚੱਲਦੀ ਹੈ। ਚੰਡੀਗੜ੍ਹੋਂ ਇਹ ਸਵੇਰੇ 2:17 'ਤੇ ਚੱਲਦੀ ਹੈ ਅਤੇ ਥਿਵਮ 10:42 'ਤੇ ਸਵੇਰੇ ਲਗਾ ਦਿੰਦੀ ਹੈ। ਤੀਸਰੀ ਟ੍ਰੇਨ ਕੇਰਲਾ ਸੰਪਰਕ ਕ੍ਰਾਂਤੀ ਚੰਡੀਗੜ੍ਹ ਤੋਂ ਸਵੇਰੇ 9:30 ਵਜੇ ਚੱਲਦੀ ਹੈ ਅਤੇ ਮਡਗਾਓਂ 6:25 ਸ਼ਾਮ ਨੂੰ ਲਗਾ ਦਿੰਦੀ ਹੈ। ਇਹ ਸਿਰਫ ਬੁੱਧਵਾਰ ਅਤੇ ਸ਼ੁੱਕਰਵਾਰ ਨੂੰ ਹੀ ਚੱਲਦੀ ਹੈ। ਇਹਨਾਂ ਦਾ ਕਿਰਾਇਆ ਸਲੀਪਰ ਕਲਾਸ ਦਾ 800 ਦੇ ਕਰੀਬ, ਥਰਡ ਏਸੀ ਦਾ 2100 ਅਤੇ ਸੈਕਿੰਡ ਏਸੀ ਦਾ 3100 ਦੇ ਕਰੀਬ ਹੈ। ਧੰਨਵਾਦ।